ਮੈਮ, ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਕੌਰ। ਮੇਰਾ ਨਾਮ ਗੁਰਪ੍ਰੀਤ ਕੌਰ ਹੈ, ਮੈਂ ਕਮਿਊਨਿਟੀ ਹੈਲਥ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੰਗ ਸਿੰਘ ਬਾਬਾ ਜੀ ਵੱਲੋਂ ਤੁਹਾਨੂੰ ਜਿਹੜੀ ਮੁਫਤ ਦਵਾਈ ਦੇ ਕੇ ਗਏ ਨੇ, ਹਨਾ, ਕੀ ਕਹਿਣਾ ਚਾਹੋਗੇ ਜੀ?
ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਨੂੰ ਵੈਸੇ ਸਪਲਾਈ ਆਉਂਦੀ ਹੈ, ਪਰ ਇਹ ਵਾਲਿਆਂ ਤੇ ਜਿਹੜੇ ਦਵਾਈਆਂ ਦੀ ਕਮੀ ਸੀਗੀ, ਅਸੀਂ ਬਾਬਾ ਜੀ ਨੂੰ ਦੱਸਿਆ, ਉਹ ਕਹਿੰਦੇ ਅਸੀਂ ਤੁਹਾਡੀ ਗੱਲ ਜ਼ਰੂਰ ਸੁਣਾਂਗੇ। ਉਹਨਾਂ ਨੇ ਸਾਨੂੰ ਸਾਰੀਆਂ ਦਵਾਈਆਂ ਮੁਹੱਈਆ ਕਰਵਾਈਆਂ, ਅਸੀਂ ਉਹਨਾਂ ਦਾ ਬਹੁਤ ਧੰਨਵਾਦ।
ਮਤਲਬ ਹੋਰਾਂ ਲਈ ਕੀ ਕਹਿਣਾ ਚਾਹੋਗੇ? ਜਿਵੇਂ ਕਹਿ ਦਈਏ ਕਿ ਪਿੰਡ ਦੀਵਾਨੇ ਦੀ ਗੱਲ ਕਰੀਏ ਜਾਂ ਹੋਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਹਨਾ, ਤਾਂ ਉਹਨਾਂ ਲੋਕਾਂ ਲਈ ਕੀ ਕਹਿਣਾ ਚਾਹੋਗੇ? ਜਿਵੇਂ ਅੱਜ ਬਾਬਾ ਜੰਗ ਸਿੰਘ ਵੱਲੋਂ ਦਵਾਈ ਦਾ ਦਾਨ ਕੀਤਾ ਗਿਆ, ਤਾਂ ਉਹਨਾਂ ਲੋਕਾਂ ਲਈ ਕੀ ਕਹੋਗੇ?
ਬਾਬਾ ਜੀ ਅਗਰ ਕਿਸੇ ਨੂੰ ਵੀ ਮਦਦ ਦੀ ਜ਼ਰੂਰਤ ਹੁੰਦੀ ਹੈ ਨਾ, ਬਾਬਾ ਜੀ ਹਮੇਸ਼ਾ ਮਦਦ ਕਰਦੇ ਆ। ਜੇ ਬੱਚਿਆਂ, ਸਕੂਲ ਦੇ ਬੱਚਿਆਂ ਨੂੰ ਨਾ ਯੂਨੀਫਾਰਮ ਵਗੈਰਾ ਦਿੰਦੇ ਆ, ਚੱਪਲਾਂ ਵਗੈਰਾ, ਸਰਦੀਆਂ ਦੇ ਵਿੱਚ ਵੀ ਕੋਟੀ ਸਵੈਟਰ ਦੀ ਮਦਦ ਬਾਬਾ ਜੀ ਹਮੇਸ਼ਾ ਮੂਹਰੇ ਹੋ ਕੇ ਕਰਦੇ ਆ।
ਜਿਵੇਂ ਆਪਾਂ ਗੱਲ ਕਰੀਏ ਤੁਹਾਡੇ ਹਸਪੀਟਲ ਦੀ, ਜਿਵੇਂ ਬਾਬਾ ਜੀ ਵੱਲੋਂ ਦਾਨ ਕੀਤਾ ਗਿਆ, ਇਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਹੋਰ ਵੀ ਇਸ ਤਰ੍ਹਾਂ ਦੇ ਅਨੇਕਾਂ ਸਮਾਜ ਸੇਵੀ ਜਾਂ ਲੋਕ ਅੱਗੇ ਆਉਣ ਜਿਹੜੇ ਹਸਪੀਟਲ ਦੇ ਵਿੱਚ ਆਪਣਾ ਯੋਗਦਾਨ ਪਾਉਣ ਜੀ?
ਹਾਂਜੀ। ਹਾਂਜੀ, ਜ਼ਰੂਰ, ਕਿਉਂਕਿ ਆਪਾਂ ਸਕੂਲਾਂ ਵਗੈਰਾ 'ਚ ਦਾਨ ਕਰਦੇ ਰਹਿੰਦੇ ਹਾਂ, ਪਰ ਹਸਪੀਟਲ ਵੱਲ ਕੋਈ ਵੀ ਨਹੀਂ ਦੇਖਦਾ ਨਾ ਅਗਰ, ਕਿਉਂਕਿ ਹਸਪੀਟਲ ਦੇ ਵਿੱਚ ਰੋਜ਼ਾਨਾ ਕਿੰਨੇ ਲੋਕ ਆਉਂਦੇ ਨੇ, ਹੈ ਨਾ। ਇਹ ਸਭ ਤੋਂ ਜ਼ਿਆਦਾ ਆਪਾਂ ਨੂੰ ਅੱਜ ਕੱਲ੍ਹ ਜ਼ਰੂਰੀ ਆ ਹਸਪਤਾਲ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਹੋਣਾ। ਇਸ ਲਈ ਮੈਂ ਹੋਰ ਵੀ ਬੇਨਤੀ ਕਰਦੀ ਹਾਂ ਵੀ ਕੋਈ ਵੀ NRI ਵੀਰ ਜਾਂ ਕੋਈ ਵੀ ਪਿੰਡ ਦਾ ਅਗਰ ਕੋਈ ਮਦਦ ਕਰਨਾ ਚਾਹੁੰਦਾ ਤਾਂ ਹਸਪਤਾਲ ਦੇ ਵਿੱਚ ਜ਼ਰੂਰ ਮਦਦ ਕਰੋ।
ਤੁਹਾਡੇ ਕੋਲੇ ਜਿਹੜੇ ਸੈਂਟਰ ਤੁਹਾਨੂੰ ਪੈਂਦਾ, ਕਿਹੜੇ ਕਿਹੜੇ ਪਿੰਡ ਪੈਂਦੇ ਨੇ ਜੀ?
ਮੈਨੂੰ ਦੀਵਾਨਾ ਤੇ ਬੀਲਾ ਦੋ ਸੈਂਟਰ ਪੈਂਦੇ ਨੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਬਾਬਾ ਜੀ ਬੰਨਿਓ ਹਸਪਤਾਲ ਦੇ ਲਈ ਜਿਹੜੀ ਦਵਾਈ ਫ੍ਰੀ ਦੇ ਕੇ ਗਏ ਨੇ ਜੀ?
ਅਸੀਂ ਬਾਬਾ ਜੀ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਇਕੱਲੀਆਂ ਦਵਾਈਆਂ ਹੀ ਨਹੀਂ, ਬਲਕਿ ਜਿਵੇਂ ਕਿ ਗਰੀਬ ਬੱਚਿਆਂ ਲਈ ਚੱਪਲ, ਬੂਟ ਅਤੇ ਸਰਦੀਆਂ ਵਿੱਚ ਸਵੈਟਰ ਵਗੈਰਾ ਹੋਰ ਲੈ ਕੇ ਆਉਂਦੇ ਆ, ਲੁਧਿਆਣੇ ਤੋਂ ਆਉਂਦੇ ਆ, ਲੈ ਕੇ ਵੰਡਦੇ ਆ ਝੌਂਪੜੀਆਂ 'ਚ ਜਾ ਜਾ ਕੇ। ਇਹ ਦਵਾਈਆਂ ਤਾਂ ਅੱਜ ਮੈਡਮ ਉਹਨਾਂ ਨੇ ਕਿਹਾ ਹੋਈ ਘਾਟ ਹੈ ਇੱਥੇ ਹਸਪੀਟਲ ਦੇ ਵਿੱਚ, ਇਸ ਕਰਕੇ ਬਾਬਾ ਜੀ ਨੇ ਸੁਣਿਆ ਔਰ ਦਵਾਈਆਂ ਲੈ ਕੇ ਦੇ ਦਿੱਤੀਆਂ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਉਹਨਾਂ ਲੋਕਾਂ ਲਈ ਕੀ ਕਹਿਣਾ ਚਾਹੋਗੇ?
ਅਸੀਂ ਜੀ ਹਰ ਇੱਕ ਮਤਲਬ NRI ਵੀਰ ਜੋ ਵੀ ਪਾਣੀ ਮਰਦਾ ਜਿਹਦੇ 'ਚ, ਜੋ ਹਸਪਤਾਲ ਨੇ ਜ਼ਰੂਰ ਦੇਖਿਆ ਕਰੇ। ਬਾਕੀ ਗਰਾਊਂਡਾਂ 'ਚ ਬਥੇਰੇ ਪੈਸੇ ਦਿੰਦੇ ਆ, ਇੱਧਰ ਹਰ ਇੱਕ ਮਰੀਜ਼ ਆਉਂਦਾ, ਦਵਾਈਆਂ ਹਸਪਤਾਲ 'ਚ ਪੂਰੀਆਂ ਹੁੰਦੀਆਂ ਨੇ। ਅਤੇ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ NRI ਵੀਰ ਹੋਰ ਵੀ ਜੋ ਵੀ ਰਿਚ ਮੈਨ ਆ, ਸਾਰੇ ਵੀਰ ਸੁਣਨ, ਵੀਡੀਓ ਦੇਖਣ, ਆਹ ਦਵਾਈਆਂ ਪਹੁੰਚਦੀਆਂ ਕਰਨ ਤਾਂ ਕਿ ਗਰੀਬਾਂ ਦੀ ਮਦਦ ਹੋ ਸਕੇ।
ਕੀ ਕਹਿਣਾ ਚਾਹੋਗੇ ਲੋਕਾਂ ਲਈ, ਜਿਹੜੀ ਮਤਲਬ ਤੁਹਾਡੇ ਕੋਲ ਇੱਕ ਦਵਾਈ ਆਉਂਦੀ ਹੈ, ਉਹਨੂੰ ਇੱਕ ਮਹੀਨੇ 'ਚ ਵੰਡ ਦਿੰਦੇ ਹੋ ਤੁਸੀਂ?
ਜਿੱਦਾਂ ਸਾਨੂੰ ਵੈਸੇ ਕਾਫੀ ਸਪਲਾਈ ਆਉਂਦੀ ਹੈ ਗੌਰਮੈਂਟ ਵੱਲੋਂ, ਅਸੀਂ ਉਹ 1-1.5 ਮਹੀਨੇ ਵਿੱਚ ਸਾਰੀ ਆਪਾਂ ਵੰਡ ਦਿੰਦੇ ਹਾਂ।
ਹਾਂਜੀ ਮੈਮ, ਹੋਰ ਕੀ ਕਹਿਣਾ ਚਾਹੋਗੇ? ਜਿਵੇਂ ਹਸਪਤਾਲ ਦੇ ਵਿੱਚ ਅਨੇਕ ਪ੍ਰਕਾਰ ਦੀਆਂ ਦਿੱਕਤਾਂ ਆਉਂਦੀਆਂ ਨੇ ਹਨਾ, ਤਾਂ ਕੀ ਕਹਿਣਾ ਚਾਹੋਗੇ ਹੋਰ?
ਸਾਡੀ ਮੇਨ ਦਿੱਕਤ ਹੈ ਸਾਡੀ ਬਿਲਡਿੰਗ ਦੀ। ਸਾਡੀ ਬਿਲਡਿੰਗ ਬਹੁਤ ਪੁਰਾਣੀ ਕਰਕੇ ਛੱਤ ਵੀ ਚੋਂਦੀ ਹੈ, ਫਰਸ਼ ਵੀ ਨੀਵਾਂ, ਸੜਕ ਵੀ ਉੱਚੀ ਹੋ ਗਈ। ਉਹਦੇ ਕਰਕੇ ਜੋ ਬਾਰਿਸ਼ ਵਗੈਰਾ ਆਉਂਦੀ ਹੈ, ਸਾਰਾ ਪਾਣੀ ਸਾਡੇ ਨਾ ਬਿਲਡਿੰਗ ਦੇ ਅੰਦਰ ਆ ਜਾਂਦਾ ਕਿ ਸਾਡੀ ਦਵਾਈ ਵਗੈਰਾ ਪਈ ਹੁੰਦੀ ਹੈ ਜਾਂ ਕੋਈ ਵੀ ਡਾਕੂਮੈਂਟ ਹੁੰਦੇ ਆ, ਉਹ ਸਾਰੇ ਖਰਾਬ ਹੋ ਜਾਂਦੇ ਆ ਨਾ। ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੇ ਬਿਲਡਿੰਗ ਲਈ ਵੀ ਕੁਝ ਕੀਤਾ ਜਾਵੇ ਤਾਂ ਜੋ ਕਿ ਅਸੀਂ ਇਹ ਸੇਵਾਵਾਂ ਇੱਦਾਂ ਹੀ ਜਾਰੀ ਰੱਖ ਸਕੀਏ ਅਤੇ ਮਰੀਜ਼ਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ।
ਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਸਰਕਾਰ ਦੁਆਰਾ ਤੁਹਾਡੇ ਕੋਲੇ ਦਵਾਈ ਆਉਂਦੀ ਹੈ ਜੀ, ਤਾਂ ਉਹਨਾਂ ਲਈ ਕੀ ਕਹੋਗੇ ਤੁਸੀਂ?
ਹਾਂ, ਪੰਜਾਬ ਸਰਕਾਰ ਵੱਲੋਂ ਸਾਨੂੰ ਕਾਫੀ ਸਟੋਕ ਦੇ ਵਿੱਚ ਮੈਡੀਸਨਸ ਆਉਂਦੀ ਆ ਅਤੇ ਉਹ ਸਾਰੀ ਦਵਾਈ ਆਪਣੀ ਇੱਥੇ ਲੱਗ ਜਾਂਦੀ ਆ। ਆਪਣੇ ਨੇੜੇ ਤਿੰਨ ਚਾਰ ਪਿੰਡਾਂ ਦੇ ਸਾਰੇ ਲੋਕ ਇੱਥੇ ਆ ਕੇ ਦਵਾਈ ਲੈ ਕੇ ਜਾਂਦੇ ਆ। ਕੋਈ ਕਮੀ ਨਹੀਂ ਹੈਗੀ ਐਕਚੁਅਲੀ, ਜੇ ਹੈ ਤਾਂ ਉਹ ਬਾਬਾ ਜੀ ਨੇ ਪੂਰੀ ਕਰ ਦਿੱਤੀ। ਵੈਸੇ ਸਰਕਾਰ ਵੱਲੋਂ ਸਾਨੂੰ ਕਾਫੀ ਜ਼ਿਆਦਾ ਮੈਡੀਸਨਸ ਆਉਂਦੀ ਆ। ਸਾਰੀਆਂ ਦਵਾਈਆਂ ਅਸੀਂ ਇੱਕ ਡੇਢ ਮਹੀਨੇ ਵਿੱਚ ਸਾਰੇ ਵੰਡਦੇ ਹਾਂ, ਕਿਉਂਕਿ ਆਲੇ ਦੁਆਲੇ ਦੇ ਤਿੰਨ ਚਾਰ ਪਿੰਡਾਂ ਦੇ ਲੋਕ ਆ ਕੇ ਨਾ ਇੱਥੋਂ ਦਵਾਈ ਲੈ ਕੇ ਜਾਂਦੇ ਨੇ ਅਤੇ ਸਾਰੀ ਦਵਾਈ ਆਪਣੀ ਲੱਗ ਜਾਂਦੀ ਹੈ। ਕਾਫੀ ਵਧੀਆ ਸਟੋਕ ਆਉਂਦਾ।
ਅਸੀਂ ਪਹਿਲਾਂ ਤਾਂ ਸਭ ਤੋਂ ਬਾਬਾ ਜੰਗ ਸਿੰਘ ਜੀ ਦਾ ਤੇ ਤੁਹਾਡਾ ਇੱਥੇ ਮੀਡੀਆ ਦਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜੀ ਹਰ ਇੱਕ ਸਮਾਜ ਵਿੱਚ ਹਰ ਇੱਕ ਸੇਵਾਵਾਂ ਕਰਦੇ ਹਨ, ਜਿਵੇਂ ਬੱਚਿਆਂ ਲਈ ਕੱਪੜੇ, ਬੂਟ, ਚੱਪਲਾਂ, ਹੋਰ ਗਰੀਬ ਕੁੜੀਆਂ ਜਿਨ੍ਹਾਂ ਨੂੰ ਵੀ ਕੋਈ ਵੀ ਚੀਜ਼ ਦੀ ਜ਼ਰੂਰਤ ਆ ਜਾਂ ਬੱਚੇ ਪੜ੍ਹਾਈ ਕਰਨਾ ਚਾਹੁੰਦੇ, ਉਹਨਾਂ ਦੇ ਮਾਪੇ ਨਹੀਂ ਪੜ੍ਹਾ ਸਕਦੇ, ਉਹਨਾਂ ਲਈ ਕਾਪੀਆਂ, ਕਿਤਾਬਾਂ, ਫੀਸਾਂ ਦਾ ਵੀ ਗੰਦੀ ਯੋਗਦਾਨ ਦਿੰਦੇ ਆ ਬੱਚਿਆਂ ਨੂੰ। ਤੇ ਇਸੇ ਤਰ੍ਹਾਂ ਹੀ ਸਾਨੂੰ ਵੈਸੇ ਸਰਕਾਰ ਵੱਲੋਂ ਬਹੁਤ ਦਵਾਈਆਂ ਆਉਂਦੀਆਂ, ਜਿਵੇਂ ਬੀਪੀ, ਸ਼ੂਗਰ, ਆਇਰਨ, ਕੈਲਸ਼ੀਅਮ ਸਭ ਸਾਨੂੰ ਵੀ ਮਿਲਦਾ ਸਰਕਾਰ ਵੱਲੋਂ। ਜੋ ਸਾਨੂੰ ਥੋੜ੍ਹੀ ਬਹੁਤੀ ਦਵਾਈ ਚਾਹੀਦੀ ਸੀ, ਅਸੀਂ ਬਾਬਾ ਜੀ ਨੂੰ ਦੱਸਿਆ ਤਾਂ ਬਾਬਾ ਜੀ ਨੇ ਉਹ ਸਾਰੀਆਂ ਦਵਾਈਆਂ ਸਾਨੂੰ ਲਿਆ ਕੇ ਦਿੱਤੀਆਂ ਸੀ। ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।